ਸਾਰੇ ਹੀ ਤਲਵੰਡੀ ਵੀਰਾਂ ਦੇ ਏਰੀਏ ਨੂੰ ਦੱਸਿਆ ਜਾਂਦਾ ਹੈ ਕਿ ਤਲਵੰਡੀ ਵਾਲਾ ਜਿਹੜਾ ਸੂਆ ਹੈ, ਉਹ ਟੁੱਟ ਗਿਆ। ਤਲਵੰਡੀ ਤੋਂ ਲੈ ਕੇ ਜਿਹੜਾ ਆਪਾਂ ਮਲਕਾਣੇ ਤੇ ਜੱਜਲ ਦੇ ਵਿਚਾਲੇ ਜਿਹੜਾ ਸੂਆ ਜਾਂਦਾ, ਉਹ ਸੂਆ ਕਾਫੀ ਵੱਡਾ ਪਾੜ ਪੈ ਚੁੱਕਾ ਹੈ। ਨੇੜੇ ਤੇੜੇ ਦੇ ਕਿਸਾਨਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਨ, ਤਾਂ ਕਿ ਫਸਲਾਂ ਦਾ ਨੁਕਸਾਨ ਹੋਣ ਤੋਂ ਬਚ ਸਕੇ ਤੇ ਬੰਨ੍ਹ ਨੂੰ ਪੂਰਿਆ ਜਾ ਸਕੇ।